ਹੈਲੋ ਦੋਸਤੋ, ਅੱਜ ਆਪਾਂ ਬਣਾ ਰਹੇ ਹਾਂ ਜੀ ਸੋਇਆਬੀਨ ਬੜੀਆਂ ਤੋਂ ਇੱਕ ਰੈਸਪੀ। ਇਹ ਰੈਸਪੀ ਜੀ ਆਪਾਂ ਸੋਇਆਬੀਨ ਬੜੀਆਂ ਤੋਂ ਸੋਇਆਬੀਨ ਬੜੀਆਂ ਦਾ ਚੂਰਾ ਬਣਾ ਕੇ ਤਿਆਰ ਕਰਾਂਗੇ। ਅਗਰ ਤੁਹਾਨੂੰ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਸਭ ਤੋਂ ਪਹਿਲਾਂ ਜੀ ਆਪਾਂ ਪਾਣੀ ਨੂੰ ਪੰਜਾਹ ਪਰਸੈਂਟ ਗਰਮ ਕਰ ਲਵਾਂਗੇ। ਜਦੋਂ ਆਪਣਾ ਪਾਣੀ ਅੱਧਾ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਸੋਇਆਬੀਨ ਦੀਆਂ ਬੜੀਆਂ ਨੂੰ ਪਾਵਾਂਗੇ। ਗੈਸ ਆਪਾਂ ਬੰਦ ਕਰ ਦਾਂਗੇ। ਇਸ ਨੂੰ ਦਸ ਮਿੰਟਾਂ ਲਈ ਜੀ ਆਪਾਂ ਇਸ ਤਰੀਕੇ ਨਾਲ ਹੀ ਪਾਣੀ ਵਿੱਚ ਗਰਮ ਜ ਦਸ ਮਿੰਟਾਂ ਲਈ ਰੱਖ ਦਵਾਂਗੇ। ਦਸ ਮਿੰਟਾਂ ਬਾਅਦ ਜੀ ਦੇਖੋ ਇਹ ਭਿੱਜ ਕੇ ਕਿੰਨੀਆਂ ਸੌਫਟ ਹੋ ਚੁੱਕੀਆਂ ਨੇ। ਹੁਣ ਆਪਾਂ ਇਸ ਨੂੰ ਤਿੰਨ ਚਾਰ ਵਾਰ ਧੋ ਕੇ ਇਸ ਨੂੰ ਨਿਚੋੜ ਲਵਾਂਗੇ। ਆਪਾਂ ਇਸ ਨੂੰ ਜੀ ਜ਼ਿਆਦਾ ਨਹੀਂ ਨਿਚੋੜਨਾ ਹੈਗਾ, ਇਸ ਵਿੱਚ ਥੋੜਾ ਜਿਹਾ ਪਾਣੀ ਵੀ ਰੱਖਣਾ ਆਪਾਂ ਨੇ। ਦੇਖੋ, ਇਸੇ ਤਰੀਕੇ ਨਾਲ ਆਪਾਂ ਜੀ ਸਾਰੀਆਂ ਬੜੀਆਂ ਨੂੰ ਨਿਚੋੜ ਕੇ ਰੈਡੀ ਕਰ ਲਿਆਗਾ। ਹੁਣ ਆਪਾਂ ਇਸ ਨੂੰ ਚਿੱਲੀ ਕਟਰ ਰਾਹੀਂ ਇਸ ਦਾ ਚੂਰਾ ਬਣਾ ਲਵਾਂਗੇ। ਦੇਖੋ, ਇਸ ਤਰੀਕੇ ਦਾ ਜੀ ਆਪਣਾ ਸੋਇਆਬੀਨ ਬੜੀਆਂ ਤੋਂ ਚੂਰਾ ਬਣ ਕੇ ਤਿਆਰ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਇੱਕ ਕੜਾਹੀ ਵਿੱਚ ਸਰੋਂ ਦਾ ਤੇਲ ਪਾਇਆਗਾ। ਜਦੋਂ ਇਹ ਗਰਮ ਹੋ ਜਾਏ, ਫਿਰ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਪਾਵਾਂਗੇ। ਸਭ ਤੋਂ ਪਹਿਲਾਂ ਇਸ ਨੂੰ ਹਲਕਾ ਜਿਹਾ ਰੋਸਟ ਕਰਨ ਤੋਂ ਬਾਅਦ ਫਿਰ ਇਸ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਆਪਾਂ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਬਰੀਕ ਕੱਟਿਆ ਜੀ। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਾਂ ਇਸ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾਵਾਂਗੇ। ਮਿਰਚਾਂ ਨੂੰ ਵੀ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ।
ਮਿਰਚਾਂ ਭੁੰਨਣ ਤੋਂ ਬਾਅਦ ਜੀ ਆਪਾਂ ਇਸ ਵਿੱਚ ਸ਼ਿਮਲਾ ਮਿਰਚ ਪਾਵਾਂਗੇ। ਇਸ ਨੂੰ ਆਪਾਂ ਨਾ ਤਾਂ ਜ਼ਿਆਦਾ ਮੋਟਾ ਤੇ ਨਾ ਹੀ ਆਪਾਂ ਨੇ ਬਰੀਕ ਕੱਟਿਆ ਜੀ। ਇੱਕ ਮਿੰਟ ਸ਼ਿਮਲਾ ਮਿਰਚ ਨੂੰ ਪਕਾਉਣ ਤੋਂ ਬਾਅਦ ਜੀ ਆਪਾਂ ਇਸ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਟੇਸਟ ਅਨੁਸਾਰ ਨਮਕ ਪਾਵਾਂਗੇ। ਇਹ ਆਪਾਂ ਛੋਟਾ ਚਮਚ ਪਾਇਆ ਅੱਧਾ। ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਕਲਰ ਲਈ। ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ। ਧਨੀਆ ਪਾਊਡਰ ਪਾਵਾਂਗੇ ਇੱਕ ਚਮਚ। ਇੱਕ ਚਮਚ ਜੀ ਆਪਾਂ ਜੀਰਾ ਪਾਊਡਰ ਪਾਵਾਂਗੇ। ਇਹ ਆਪਾਂ ਨੇ ਛੋਟਾ ਚਮਚ ਲਿਆ ਜੀ। ਇਸ ਨੂੰ ਮਿਕਸ ਕਰਾਂਗੇ। ਹੁਣ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ। ਟਮਾਟਰ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇੱਕ ਮਿੰਟ ਲਈ ਪਕਾਉਣ ਤੋਂ ਬਾਅਦ ਹੀ ਆਪਾਂ ਇਸ ਵਿੱਚ ਬੜੀਆਂ ਦਾ ਚੂਰਾ ਪਾ ਦੇਵਾਂਗੇ। ਇਸ ਵਿੱਚ ਆਪਾਂ ਪਾਣੀ ਬਿਲਕੁਲ ਵੀ ਨਹੀਂ ਪਾਵਾਂਗੇ, ਕਿਉਂਕਿ ਆਪਾਂ ਬੜੀਆਂ ਵਿੱਚ ਪਹਿਲਾਂ ਹੀ ਪਾਣੀ ਥੋੜਾ ਜਿਹਾ ਰੱਖਿਆ ਸੀਗਾ, ਜ਼ਿਆਦਾ ਨਹੀਂ ਨਿਚੋੜੀਆਂ ਸੀਗੀਆਂ। ਪਾਣੀ ਇਹਦੇ ਵਿੱਚ ਪਹਿਲਾਂ ਹੀ ਹੈਗਾ ਗਾ। ਪੰਜ ਸੱਤ ਮਿੰਟਾਂ ਦੇ ਵਿੱਚ ਜੀ ਆਪਣਾ ਇਹ ਸੋਇਆਬੀਨ ਭੁਰਜੀ ਬਣ ਕੇ ਤਿਆਰ ਹੋ ਜਾਵੇਗੀ। ਇਸ ਨੂੰ ਆਪਾਂ ਪੰਜ ਸੱਤ ਮਿੰਟਾਂ ਲਈ ਹੀ ਇਸ ਤਰੀਕੇ ਨਾਲ ਪਕਾਉਣਾ ਗਾ ਤੇ ਲਗਾਤਾਰ ਆਪਾਂ ਇਸ ਨੂੰ ਹਿਲਾਉਂਦੇ ਵੀ ਰਹਿਣਾ ਗਾ ਤਾਂ ਕਿ ਇਹ ਥੱਲੇ ਨਾ ਲੱਗੇ। ਇਸ ਤਰੀਕੇ ਨਾਲ ਜੀ ਸੋਇਆਬੀਨ ਚੂਰਾ ਬਣ ਕੇ ਬਹੁਤ ਹੀ ਵਧੀਆ ਤਿਆਰ ਹੁੰਦਾ ਗਾ ਬੜੀਆਂ ਤੋਂ। ਤੁਸੀਂ ਵੀ ਆਪਣੇ ਘਰ ਵਿੱਚ ਇਸ ਨੂੰ ਇੱਕ ਵਾਰ ਬਣਾ ਕੇ ਜ਼ਰੂਰ ਟਰਾਈ ਕਰਿਓ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ। ਇਸ ਨੂੰ ਆਪਾਂ ਪਰੌਂਠਿਆਂ ਜਾਂ ਚਾਵਲ ਨਾਲ ਖਾ ਸਕਦੇ ਹਾਂ, ਆਪਣੀ ਚੁਆਇਸ ਅਨੁਸਾਰ। ਹੁਣ ਆਪਾਂ ਇਸ ਵਿੱਚ ਜੀ ਹਰਾ ਧਨੀਆ ਪਾ ਦੇਵਾਂਗੇ। ਇਸ ਨੂੰ ਮਿਕਸ ਕਰਾਂਗੇ। ਦੇਖੋ ਕਿੰਨਾ ਵਧੀਆ ਸੋਇਆਬੀਨ ਭੁਰਜੀ ਬਣ ਕੇ ਆਪਣੀ ਤਿਆਰ ਹੋਈ ਹੈ ਜੀ।
ਦੇਖ ਸਕਦੇ ਕਿੰਨਾ ਵਧੀਆ ਕਲਰ ਆਇਆ ਇਸ ਦਾ। ਹੁਣ ਆਪਾਂ ਗੈਸ ਜੀ ਬੰਦ ਕਰ ਦਾਂਗੇ। ਇਸ ਦੀ ਪਲੇਟਿੰਗ ਕਰਾਂਗੇ ਹੁਣ ਆਪਾਂ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਜੀ ਆਪਣੀ ਸੋਇਆਬੀਨ ਬੜੀਆਂ ਤੋਂ ਭੁਰਜੀ ਬਣ ਕੇ। ਇਸ ਉੱਪਰ ਆਪਾਂ ਹਲਕਾ ਜਿਹਾ ਧਨੀਏ ਨਾਲ ਇਸ ਨੂੰ ਸਜਾ ਦੇਵਾਂਗੇ। ਅਗਰ ਤੁਹਾਨੂੰ ਇਹ ਮੇਰੀ ਰੈਸਪੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ।